Sanehra TV ਦੇ ਅਤਿ ਸਤਿਕਾਰਯੋਗ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਰਜਿੰਦਰ ਸਿੰਘ ਖਾਲਸਾ ਪੰਚਾਇਤ ਪੰਥ ਦਾ ਇੱਕ ਬੜਾ ਹੀ ਮਹੱਤਵਪੂਰਨ ਮੁੱਦਾ ਲੈ ਕੇ ਆਪ ਜੀ ਦੀ ਅਦਾਲਤ 'ਚ ਹਾਜ਼ਰ ਹੋਇਆ। ਮੁੱਦਾ ਕੌਮ ਦੀ ਹੋਂਦ ਨਾਲ ਸੰਬੰਧਿਤ ਹੈ। ਮੁੱਦਾ ਅਕਾਲ ਤਖਤ ਸਾਹਿਬ ਦੇ ਸਤਿਕਾਰ ਦੇ ਨਾਲ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਨਾਲ ਸੰਬੰਧਿਤ ਹੈ। ਜਿਵੇਂ ਕਿ ਆਪ ਜੀ ਜਾਣਦੇ ਹੋ, ਪਿਛਲੇ ਦਿਨੀਂ ਅਕਾਲ ਤਖਤ ਸਾਹਿਬ ਤੇ ਕੁਝ ਲੋਕਾਂ ਨੂੰ ਸੱਦ ਕੇ ਉਹਨਾਂ ਨੂੰ ਤਨਖਾਹ ਲਾਈ ਗਈ ਔਰ ਉਹਦੇ ਵਿੱਚ ਕੁਝ ਵਿਵਾਦ ਵੀ ਹੋਇਆ। ਇਸ ਤੋਂ ਇਲਾਵਾ ਇੱਕ ਹੋਰ ਤਿਆਰੀ ਹੋ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਅੱਜ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ। ਇਸ ਕਿਉਂ ਸੱਦਿਆ ਗਿਆ? ਕਿਉਂਕਿ ਉਹਨਾਂ ਦੇ ਕੋਈ ਸਾਥੀ ਜਿਹੜੇ ਜਿੰਨਾ ਚਿਰ ਤੇ ਰਾਜ ਸੱਤਾ ਉਹਨਾਂ ਦੇ ਕੋਲ ਸੀ, ਰਾਜ ਸੱਤਾ ਦਾ ਆਨੰਦ ਮਾਣਦੇ ਰਹੇ ਔਰ ਹੁਣ ਜਦੋਂ ਰਾਜ ਸੱਤਾ ਖੁੱਸ ਗਈ ਤਾਂ ਉਹਨਾਂ ਨੇ ਇੱਕ ਡਰਾਮਾ ਰਚਿਆ ਕਿ ਉਹ ਆਪਣੇ ਕੁਝ ਕੀਤੇ ਪਾਪਾਂ ਦਾ ਪ੍ਰਾਸ਼ਚਿਤ ਕਰਨਾ ਚਾਹੁੰਦੇ ਨੇ, ਇਸ ਕਰਕੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਚਾਹੁੰਦੇ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਸ਼ਿਕਾਇਤ ਕੀਤੀ, ਉਹਨਾਂ ਦੇ ਦੱਸਣ ਦੇ ਮੁਤਾਬਕ ਜਥੇਦਾਰ ਸਾਹਿਬਾਨ ਦੇ, ਤੇ ਉਹਨਾਂ ਨੂੰ ਇਸ ਕਰਕੇ ਉੱਥੇ ਸੱਦਿਆ ਗਿਆ। ਮੈਂ ਇਹ ਦੋਹੇ ਮੁੱਦੇ ਅੱਜ ਆਪ ਜੀ ਨਾਲ ਵਿਚਾਰਨਾ ਚਾਹੁੰਦਾ। ਪਹਿਲਾਂ ਮੈਂ ਜੋ ਪਹਿਲਾਂ ਅਕਾਲ ਤਖਤ ਸਾਹਿਬ ਤੇ ਹੋਇਆ ਪਿਛਲੇ ਕੁਝ ਦਿਨਾਂ ਦੇ ਵਿੱਚ, ਉਹਦੀ ਗੱਲ ਕਰਨਾ ਚਾਹਾਂਗਾ, ਪਰ ਉਸ ਤੋਂ ਪਹਿਲਾਂ ਇੱਕ ਖਾਸ ਗੱਲ ਕਰਨਾ ਚਾਹੁੰਦਾ। ਅਕਾਲ ਤਖਤ ਸਾਹਿਬ ਇੱਕ ਸੰਸਥਾ ਹੈ, ਉਹਦੀ ਇੱਕ ਮਰਿਆਦਾ, ਉਹਦਾ ਇੱਕ ਸਤਿਕਾਰ ਹੈ। ਸੰਸਥਾ ਦਾ ਸਤਿਕਾਰ ਬਣਾ ਕੇ ਰੱਖਣਾ, ਉਹਦੀ ਮਰਿਆਦਾ ਦਾ ਸਤਿਕਾਰ ਕਰਨਾ, ਇਹ ਜਿਹੜੇ ਉੱਥੇ ਦੇ ਮੁੱਖ ਸੇਵਾਦਾਰ ਹੁੰਦੇ ਨੇ ਉਹਨਾਂ ਦਾ ਪਹਿਲਾ ਫਰਜ਼ ਬਣਦਾ ਹੈ। ਉਹਦਾ ਨਾਂ ਹੈ ਅਕਾਲ ਤਖਤ, ਅਕਾਲ ਦਾ ਤਖਤ। ਕੀ ਅਕਾਲ ਪੁਰਖ ਨੂੰ ਕੋਈ ਕਿਸੇ ਤਖਤ ਦੀ ਜ਼ਰੂਰਤ ਹੈ? ਸਾਰਾ ਸੰਸਾਰ ਉਹਦਾ ਤਖਤ ਹੈ।
ਫਿਰ ਅਸੀਂ ਅਕਾਲ ਤਖਤ ਕਿਉਂ ਬਣਾਇਆ? ਇਸ ਕਰਕੇ ਕਿਉਂਕਿ ਜਿਵੇਂ ਅਕਾਲ ਪੁਰਖ ਦਾ ਨਿਆਂ ਸੱਚਾ ਹੈ, ਉੱਥੇ ਸੱਚ ਦਾ ਹੀ ਨਿਆਂ ਹੋਵੇ, ਸੱਚ ਦਾ ਹੀ ਬੋਲਬਾਲਾ ਹੋਵੇ, ਤਾਂ ਹੀ ਉਹ ਅਕਾਲ ਤਖਤ ਹੈ, ਤਾਂ ਹੀ ਉਹਦੀ ਮਰਿਆਦਾ ਹੈ, ਤਾਂ ਹੀ ਉਹਦਾ ਸਤਿਕਾਰ ਹੈ। ਇਸ ਤਰ੍ਹਾਂ ਅਕਾਲ ਤਖਤ ਦਾ ਆਪਣਾ ਸਤਿਕਾਰ ਵੱਧਦਾ ਜਾਂ ਘਟਦਾ ਇਸ ਨਾਲ ਹੈ ਕਿ ਉੱਥੇ ਜੋ ਸੇਵਾਦਾਰ ਕਾਬਜ਼ ਨੇ ਜਾਂ ਸਥਾਪਿਤ ਨੇ, ਉਹ ਕੀ ਰੋਲ ਨਿਭਾ ਰਹੇ ਨੇ, ਉਹ ਕਿਹੋ ਜਿਹਾ ਕਿਰਦਾਰ ਦਿਖਾ ਰਹੇ ਨੇ। ਅਗਰ ਉਹਨਾਂ ਦੇ ਕਿਰਦਾਰ ਦੇ ਵਿੱਚ ਕਿਸੇ ਤਰ੍ਹਾਂ ਦੀ ਘਾਟ ਨਜ਼ਰ ਆਵੇ ਤੇ ਖਿਮਾ ਕਰਨਾ, ਫਿਰ ਅਕਾਲ ਤਖਤ ਸਾਹਿਬ ਦਾ ਸਤਿਕਾਰ ਘਟਦਾ ਹੈ। ਉਹਨਾਂ ਨੂੰ ਤੇ ਕੋਈ ਖਾਸ ਫਰਕ ਪੈਂਦਾ ਹੋਵੇ ਜਾਂ ਨਾ ਪੈਂਦਾ ਹੋਵੇ, ਉਹ ਤੇ ਸਮੇਂ ਦੇ ਹਾਲਾਤ ਦੇ ਮੁਤਾਬਕ ਆਪਣੀ ਜਥੇਦਾਰੀ ਵਿਖਾ ਕੇ ਤੁਰ ਜਾਣਗੇ, ਪਰ ਸਮੂਹਿਕ ਤੌਰ ਤੇ ਅਕਾਲ ਤਖਤ ਸਾਹਿਬ ਦੇ ਸਤਿਕਾਰ ਦੇ ਵਿੱਚ ਵਾਧਾ ਜਾਂ ਘਾਟਾ ਉਹਨਾਂ ਦੇ ਕਰਮਾਂ ਅਨੁਸਾਰ ਹੋਣਾ ਹੈ। ਜੋ ਇਸ 15 ਤਰੀਕ ਨੂੰ ਜੋ ਅਕਾਲ ਤਖਤ ਸਾਹਿਬ ਤੇ ਵਾਪਰਿਆ, ਖਿਮਾ ਕਰਨਾ, ਮੈਂ ਲਫ਼ਜ਼ ਡਰਾਮਾ ਕਹਿੰਦੇ ਕਹਿੰਦੇ ਰੁਕ ਗਿਆ, ਕਿਉਂਕਿ ਸ਼ਾਇਦ ਕੁਝ ਲੋਕਾਂ ਨੂੰ ਚੰਗਾ ਨਾ ਲੱਗੇ ਕਿ ਅਕਾਲ ਤਖਤ ਸਾਹਿਬ ਤੇ ਹੋਏ ਪ੍ਰੋਗਰਾਮ ਨੂੰ ਜਾਂ ਫੈਸਲਿਆਂ ਨੂੰ ਮੈਂ ਡਰਾਮਾ ਕਹਿ ਰਿਹਾ। ਮੈਂ ਆਪਣੇ ਆਪ ਨੂੰ ਰੋਕ ਲਿਆ, ਪਰ ਹੈ ਇਹੀ ਕੁਝ ਹੀ ਸੀ, ਕੋਈ ਹੋਰ ਖਾਸ ਲੰਬਾ ਚੌੜਾ ਫਰਕ ਕੋਈ ਨਹੀਂ। ਮੈਂ ਕਿਉਂ ਕਹਿ ਰਿਹਾ, ਇਹ ਗੱਲ ਕਹਿਣ ਦੀ ਲੋੜ ਕਿਉਂ ਪਈ? ਪਹਿਲੀ ਗੱਲ ਤਾਂ ਇਹ ਕਿ ਅਜੇ ਤੱਕ ਜਿੰਨੇ ਫੈਸਲੇ ਹੁੰਦੇ ਸਨ, ਉਹਨਾਂ ਜੋ ਆਪਣਾ ਇੱਕ ਦਫ਼ਤਰ ਬਣਾਇਆ ਹੋਇਆ, ਜਿੱਥੇ ਪੰਜ ਤਖਤਾਂ ਦੇ ਜਾਂ ਪੰਜ ਗ੍ਰੰਥੀ ਸਾਹਿਬਾਨ ਦੇ ਮੀਟਿੰਗ ਹੁੰਦੀ ਹੈ, ਜਿਹਨੂੰ ਸਿੰਘ ਸਾਹਿਬਾਨ ਕਿਹਾ ਜਾਂਦਾ ਹੈ, ਉਸ ਕਮਰੇ ਦੇ ਵਿੱਚ ਹੀ ਸਾਰਿਆਂ ਨੂੰ ਸੱਦਿਆ ਜਾਂਦਾ ਸੀ। ਪ੍ਰੋਫੈਸਰ ਦਰਸ਼ਨ ਸਿੰਘ ਜੀ ਅਕਾਲ ਤਖਤ ਤੇ ਹਾਜ਼ਰ ਹੋਏ ਸਨ, ਇਹਦੇ ਵਿੱਚ ਕਿਸੇ ਨੂੰ ਵੀ ਸ਼ੱਕ ਨਹੀਂ। ਅੱਜ ਵੀ ਵੀਡੀਓਜ਼ ਨੇ, ਉਹ 2-3 ਘੰਟੇ ਉੱਥੇ, 2.5-3 ਘੰਟੇ ਉੱਥੇ ਬੈਠੇ ਰਹੇ। ਉਹਦੇ ਬਾਅਦ ਉਹ ਆਪਣਾ ਲਿਖਤੀ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਰੱਖ ਕੇ ਆਏ। ਲੇਕਿਨ ਕਿਉਂਕਿ ਇਹਨਾਂ ਕੋਲ ਬੰਦ ਕਮਰੇ 'ਚ ਪੇਸ਼ ਨਹੀਂ ਸਨ ਹੋਏ, ਇਹਨਾਂ ਨੇ ਕਿਹਾ ਜੀ ਕਿ ਉਹ ਪੇਸ਼ ਨਹੀਂ ਹੋਇਆ, ਤੇ ਇਸੇ ਕਰਕੇ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ ਗਿਆ। ਅੱਜ ਪਹਿਲੀ ਗੱਲ ਤਾਂ ਇਹ ਕਿ ਇੰਨੇ ਲੰਬੇ ਸਮੇਂ ਦੇ ਬਾਅਦ ਇਹ ਪ੍ਰੋਗਰਾਮ ਅਕਾਲ ਤਖਤ ਸਾਹਿਬ ਤੇ ਹੋਇਆ, ਬਾਹਰ ਸੰਗਤ ਦੇ ਸਾਹਮਣੇ ਹੋਇਆ। ਇਹ ਕਿਵੇਂ ਇੱਕਦਮ ਤਬਦੀਲੀ ਆ ਗਈ?
ਕਿਸੇ ਨੇ ਇਸ ਬਾਰੇ ਸਵਾਲ ਵੀ ਨਹੀਂ ਕੀਤਾ, ਕਿਸੇ ਨੇ ਗੱਲ ਵੀ ਨਹੀਂ ਕੀਤੀ, ਇਹਦੀ ਚਰਚਾ ਹੀ ਨਹੀਂ ਚੱਲੀ। ਅਸਲ ਦੇ ਵਿੱਚ ਜਿਹੜਾ ਡਰਾਮਾ ਸੁਖਬੀਰ ਸਿੰਘ ਬਾਦਲ ਵਾਲਾ ਹੋਣ ਵਾਲਾ ਹੈ, ਉਹਨੂੰ ਦੁਨੀਆ ਦੇ ਸਾਹਮਣੇ ਬ੍ਰੌਡਕਾਸਟ ਕਰਨਾ ਹੈ ਤਾਂ ਕਿ TV ਵਾਲੇ ਉਹਨੂੰ ਬ੍ਰੌਡਕਾਸਟ ਕਰ ਸਕਣ, ਸਾਰੀ ਪ੍ਰੈਸ ਉਹਨੂੰ ਲੈ ਸਕੇ। ਅਗਰ ਬੰਦ ਕਮਰੇ ਦੇ ਵਿੱਚ ਹੋਇਆ ਤਾਂ ਉਹਦਾ ਕੋਈ ਲਾਭ ਨਹੀਂ ਹੋਣਾ। ਉਸ ਦੀ ਵਜ੍ਹਾ ਕਰਕੇ ਉਹਦੀ ਇਹ ਤਿਆਰੀ ਕੀਤੀ ਗਈ ਹੈ ਕਿ ਪਹਿਲਾਂ ਹੀ ਇੱਕ ਪ੍ਰੋਗਰਾਮ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਤੇ ਕਰ ਦਿੱਤਾ ਗਿਆ। ਇਹ ਨਾ ਕਿਹਾ ਜਾਵੇ ਕਿ ਸਿਰਫ ਉਹਦੇ ਵਾਸਤੇ ਸਪੈਸ਼ਲੀ ਕੀਤਾ ਗਿਆ। ਇਹ ਬਿਲਕੁਲ ਉਹਦੀ ਤਿਆਰੀ ਹੈ ਤਾਂ ਕਿ ਲੋਕੀ ਵੇਖ ਸਕਣ। ਹੁਣ ਜੋ ਕੁਝ ਉੱਥੇ ਵਾਪਰਿਆ ਉਸ ਦੀ ਗੱਲ ਕਰ ਲਈਏ। ਸਭ ਤੋਂ ਪਹਿਲਾਂ ਜਿਹੜਾ ਪਹਿਲਾਂ ਪਟਨਾ ਸਾਹਿਬ ਦਾ ਮੁੱਖ ਸੇਵਾਦਾਰ ਰਿਹਾ ਇਕਬਾਲ ਸਿੰਘ, ਉਹਦੀ ਪੇਸ਼ੀ ਹੋਈ। ਉਸ ਨੂੰ ਪੁੱਛਿਆ ਗਿਆ ਜੀ ਕਿ ਤੁਸੀਂ ਆਪਣੀ ਗਲਤੀ ਮੰਨਦੇ ਹੋ? ਉਹਨੇ ਕਿਹਾ ਜੀ ਹਾਂ, ਮੈਂ ਮੰਨਦਾ। ਸੰਗਤ ਨੂੰ ਕੁਝ ਨਹੀਂ ਦੱਸਿਆ ਗਿਆ ਕਿ ਉਹਦਾ ਕਸੂਰ ਕੀ ਹੈ। ਸਿਰਫ ਇਹ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨਿਆ। ਕੀ ਸੰਗਤ ਨੂੰ ਇਹ ਜਾਣਨ ਦਾ ਅਧਿਕਾਰ ਨਹੀਂ? ਕਿਉਂਕਿ ਇਕਬਾਲ ਸਿੰਘ ਦੇ ਬਾਰੇ ਕੌਮ ਦੇ ਵਿੱਚ ਬਹੁਤ ਸਾਰੇ ਚਰਚੇ ਨੇ, ਇੱਥੋਂ ਤੱਕ ਕਿ ਉਹਦੇ ਆਚਰਣ ਬਾਰੇ, ਉਹਦੇ ਕਰੈਕਟਰ ਬਾਰੇ, ਉਹਦੇ ਇੱਕ ਤੋਂ ਵਧੇਰੇ ਔਰਤਾਂ ਨਾਲ ਵਿਆਹ ਕਰਾਉਣ, ਇਸ ਤੋਂ ਇਲਾਵਾ ਔਰ ਇੱਕ ਤੋਂ ਵਧੇਰੇ ਔਰਤਾਂ ਨਾਲ ਸੰਬੰਧ ਬਣਾਉਣ ਬਾਰੇ ਸ਼ੰਕੇ ਨੇ ਲੋਕਾਂ ਦੇ ਮਨ ਦੇ ਵਿੱਚ। ਇਸ ਤੋਂ ਇਲਾਵਾ ਉੱਥੇ ਦੀ ਮਰਿਆਦਾ ਨੂੰ ਰੋਲਣਾ, ਉੱਥੇ ਦੇ ਗੁਰਦੁਆਰਾ ਕਮੇਟੀ ਦੇ ਵਿੱਚ ਰੌਲਾ ਪਾਉਣਾ, ਝਗੜਾ ਕਰਨਾ, ਉੱਥੇ ਦੀ ਕਮੇਟੀ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰਨਾ, ਇਹ ਬਹੁਤ ਸਾਰੀਆਂ ਗੱਲਾਂ ਨੇ ਇਕਬਾਲ ਸਿੰਘ ਬਾਰੇ। ਸਿੱਖ ਕੌਮ ਨੂੰ ਜਾਣਨ ਦਾ ਅਧਿਕਾਰ ਹੈ ਕਿ ਕਾਹਦੇ ਬਾਰੇ ਉਹਨੂੰ ਤਨਖਾਹ ਲਾਈ ਗਈ ਹੈ। ਉਹਦੇ ਬਾਅਦ ਬੇਸ਼ੱਕ ਪਿਛਲੇ ਸਮਿਆਂ ਦੇ ਵਿੱਚ ਵੀ ਜਿਹੜੀਆਂ ਤਨਖਾਹਾਂ ਲਾਈਆਂ ਗਈਆਂ ਨੇ, ਉਹ ਕੋਈ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ, ਸੰਕੇਤਕ ਹੁੰਦੀਆਂ ਨੇ। ਲੇਕਿਨ ਉਹਦੇ ਵਿੱਚ ਵੀ ਜੋੜਿਆਂ ਦੀ ਸੇਵਾ ਕਰਨ ਦੀ, ਲੰਗਰ ਦੇ ਵਿੱਚ ਭਾਂਡੇ ਮਾਂਜਣ ਦੀ, ਗੁਰਦੁਆਰਾ ਸਾਹਿਬ ਦੇ ਵਿੱਚ ਸਫਾਈ ਕਰਨ ਦੀ, ਇਹ ਹੱਥੀਂ ਕਰਨ ਵਾਲੀਆਂ ਸੇਵਾਵਾਂ ਵੀ ਹਰ ਇੱਕ ਦੇ ਵਿੱਚ ਹੁੰਦੀਆਂ ਸਨ। ਐਤਕੀ ਜੋ ਸੇਵਾਵਾਂ ਲਾਈਆਂ ਗਈਆਂ ਕਿ ਜੀ ਤੁਸੀਂ ਆਪਣੇ ਨਿਤਨੇਮ ਤੋਂ ਇਲਾਵਾ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਅਲੱਗ ਕਰੋ ਔਰ 1 ਘੰਟਾ ਕੀਰਤਨ ਸੁਣੋ। ਕੀ ਜਪਜੀ ਸਾਹਿਬ ਦਾ ਪਾਠ ਕਰਨਾ ਜਾਂ ਕੀਰਤਨ ਕਰਨਾ ਸਜ਼ਾ ਹੈ? ਜੇ ਇਹਨੂੰ ਸਜ਼ਾ ਦੇ ਵਿੱਚ ਗਿਣ ਦਿਆਂਗੇ ਤੇ ਸਿੱਖ ਤੇ ਪਾਠ ਕਰਨ ਤੋਂ ਭੱਜਣਾ ਸ਼ੁਰੂ ਕਰ ਦੇਗਾ ਵੀ ਇਹ ਤੇ ਸਜ਼ਾ ਹੈ, ਮੈਂ ਸਜ਼ਾ ਕਿਉਂ ਭੁਗਤਾਂ? ਕੋਈ ਫੈਸਲੇ ਲੈਣ ਤੋਂ ਪਹਿਲਾਂ ਕੁਝ ਵਿਚਾਰ ਤੇ ਕੀਤਾ ਜਾਣਾ ਚਾਹੀਦਾ ਹੈ।
ਕੁਝ ਹੱਥੀਂ ਕਰਨ ਦੀ ਸੇਵਾ, ਕੁਝ ਕੌਮ ਨੂੰ ਸੱਚਾਈ ਪਤਾ ਲੱਗੇ ਤਾਂ ਕਿ ਕੌਮ ਉਹਦੇ ਬਾਰੇ ਜਾਣ ਸਕੇ। ਉਹਦੇ ਬਾਅਦ ਜੋ ਵਿੱਚ ਦੋ ਸਿੰਘ ਪੇਸ਼ ਹੋਏ, ਮੈਂ ਉਹਨਾਂ ਦੀ ਗੱਲ ਕਰਨ ਦੀ ਬਜਾਏ ਸਿੱਧਾ ਜੰਮੂ ਦੇ ਉਹਨਾਂ ਸਿੰਘਾਂ ਵੱਲ ਆਵਾਂ। ਉਹਨਾਂ ਨੂੰ ਵੀ ਉਹੀ ਕਿਹਾ ਗਿਆ ਕਿ ਜੀ ਤੁਸੀਂ ਮੰਨਦੇ ਹੋ? ਉਹਨੇ ਕਿਹਾ ਜੀ ਅਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹਾਂ। ਜਿਸ ਵੇਲੇ ਪੱਖ ਰੱਖਣ ਦੀ ਗੱਲ ਆਈ ਤੇ ਜਥੇਦਾਰ ਸਾਹਿਬ ਦਾ ਇੱਕਦਮ ਪਾਰਾ ਵੱਧ ਗਿਆ ਔਰ ਉਹ ਬੜੇ ਗੁੱਸੇ ਨਾਲ ਬੋਲੇ ਕਿ ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ। ਇਹ ਦੁਨੀਆ ਦੀ ਕਿਹੋ ਜਿਹੀ ਅਦਾਲਤ ਹੈ ਜਿੱਥੇ ਕਿਸੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਨਹੀਂ? ਹਾਂ, ਬਾਅਦ ਦੇ ਵਿੱਚ ਭਾਵੇਂ ਹਾਲਾਤ ਵੇਖ ਕੇ ਕਿ ਇਹਦਾ ਕਿਹੋ ਜਿਹਾ ਅਸਰ ਪਵੇਗਾ, ਇਹ ਕਹਿ ਦਿੱਤਾ ਗਿਆ ਕਿ ਤੁਸੀਂ ਆਪਣਾ ਲਿਖਤੀ ਪੱਖ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਤੇ ਦੇ ਜਾਓ। ਮੈਂ ਸਮਝਣਾ ਹਰ ਕਿਸੇ ਨੂੰ ਅਧਿਕਾਰ ਹੈ, ਹਰ ਦੁਨੀਆ ਦੀ ਵੱਡੀ ਵੱਡੀ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ ਵੀ ਹਰ ਦੋਸ਼ੀ ਨੂੰ ਆਪਣਾ ਪੱਖ ਰੱਖਣ ਦਾ ਪੂਰਾ ਮੌਕਾ ਦਿੱਤਾ ਜਾਂਦਾ ਹੈ, ਆਪਣਾ ਸਫਾਈ ਦੇਣ ਦਾ ਪੂਰਾ ਮੌਕਾ ਦਿੱਤਾ ਜਾਂਦਾ ਹੈ। ਤੇ ਜਿਹਨੂੰ ਅਸੀਂ ਅਕਾਲ ਤਖਤ ਸਾਹਿਬ ਕਹਿ ਰਹੇ ਹਾਂ, ਉੱਥੇ ਖੋਹ ਲਿਆ ਜਾਏਗਾ ਲੋਕਾਂ ਕੋਲੋਂ। ਉਸ ਤੋਂ ਬਾਅਦ ਦੂਸਰੀ, ਜੇ ਮੈਂ ਇਸ ਪੱਖ ਦੀ ਕਿੰਨੀ ਕੁ ਇਹਦੇ ਵਿੱਚ ਦਮ ਹੈ ਉਹਦੀ ਗੱਲ ਕਰਾਂ, ਪਹਿਲੀ ਗੱਲ ਤੇ ਪ੍ਰੋਫੈਸਰ ਦਰਸ਼ਨ ਸਿੰਘ ਜੀ ਨੂੰ ਇਸ ਕਰਕੇ ਛੇਕਿਆ ਗਿਆ ਕਿ ਉਹ ਅਕਾਲ ਤਖਤ ਦੇ ਅੰਦਰ ਪੇਸ਼ ਨਹੀਂ ਹੋਏ, ਤੇ ਹੁਣ ਤੁਸੀਂ ਬਾਹਰ ਅਦਾਲਤ ਲਾ ਰਹੇ ਹੋ ਅਕਾਲ ਤਖਤ ਸਾਹਿਬ ਤੇ, ਤੇ ਉਹਨਾਂ ਨੂੰ ਅੰਦਰ ਪੇਸ਼ ਨਾ ਹੋਣ ਕਰਕੇ ਛੇਕ ਦਿੱਤਾ ਗਿਆ। ਫਿਰ ਜਿਹੜਾ ਮੁੱਦਾ ਉਹ ਚੁੱਕਿਆ ਸੀ, ਜਿਹੜਾ ਮੁੱਦਾ ਉਸ ਵੇਲੇ ਉੱਭਰਿਆ ਸੀ, ਉਹ ਪੰਥ ਵਾਸਤੇ ਮਹੱਤਵਪੂਰਨ ਨਹੀਂ? ਮੈਂ ਸਿੱਧੀ ਗੱਲ ਕਰਾਂ, ਦਸਮ ਗ੍ਰੰਥ ਦਾ ਮੁੱਦਾ ਕੀ ਪੰਥ ਵਾਸਤੇ ਮਹੱਤਵਪੂਰਨ ਨਹੀਂ? ਕੀ ਮੁੱਖ ਸੇਵਾਦਾਰ ਜਿਹੜੇ ਨੇ ਉਹਨਾਂ ਦਾ ਹੱਕ ਫਰਜ਼ ਇਹ ਹੈ, ਉਹਨਾਂ ਦਾ ਰੋਲ ਇਹ ਹੈ ਕਿ ਉਹ ਇੱਕ ਧਿਰ ਦੇ ਨਾਲ ਮਿਲ ਕੇ ਉਹਨਾਂ ਦਾ ਪੱਖ ਲੈਣ? ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ ਕਿ ਦੋਨਾਂ ਧਿਰਾਂ ਦੀ ਗੱਲ ਸੁਣ ਕੇ ਕੌਮ ਦੇ ਵਾਸਤੇ ਇੱਕ ਕੋਈ ਸਿੱਧਾ ਰਾਹ ਕੱਢਣ, ਸੱਚਾਈ ਵਾਲਾ ਰਾਹ ਜੋ ਗੁਰਮਤਿ ਦਾ ਰਾਹ ਹੈ, ਤਾਂ ਕਿ ਕੌਮ ਦੇ ਵਿੱਚ ਦੁਬਿਧਾ ਖਤਮ ਹੋਵੇ, ਪਾੜ ਖਤਮ ਹੋਵੇ? ਇੱਕ ਧਿਰ ਦੇ ਨਾਲ ਰਲ ਜਾਣਾ ਤੇ ਉਹਦੇ ਮੁਤਾਬਕ ਫੈਸਲਾ ਦੇਣਾ। ਤੁਸੀਂ ਇਹ ਤੇ ਫੈਸਲਾ ਦੇ ਦਿੱਤਾ ਕਿ ਉਹ ਤੁਹਾਡੇ ਅੱਗੇ ਪੇਸ਼ ਨਹੀਂ ਹੋਏ ਤੇ ਤੁਸੀਂ ਉਹਨਾਂ ਨੂੰ ਪੰਥ ਚੋਂ ਛੇਕ ਦਿੱਤਾ। ਜਿਹੜਾ ਅਸਲ ਮੁੱਦਾ ਸੀ, ਜਿਹਦੇ ਕਰਕੇ ਉਹਨਾਂ ਨੂੰ ਸੱਦਿਆ ਗਿਆ ਸੀ, ਉਹ ਕਿੱਥੇ ਗਿਆ? ਉਹਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਫਿਰ ਜੋ ਤੁਸੀਂ ਫੈਸਲਾ ਦਿੱਤਾ, ਉਹ ਅਸੀਂ ਪੰਥ ਚੋਂ ਛੇਕਿਆ ਤੇ ਉਸ ਚਿੱਠੀ ਦੇ ਵਿੱਚ ਲਿਖਿਆ ਹੋਇਆ ਸੀ ਕਿ ਉਹਨਾਂ ਨਾਲ ਰੋਟੀ ਤੇ ਬੇਟੀ ਦੀ ਸਾਂਝ ਨਹੀਂ ਕਰਨੀ। ਉਹਦੇ ਵਿੱਚ ਤੇ ਵੀ ਕੋਈ ਐਸਾ ਫੈਸਲਾ ਨਹੀਂ ਸੀ ਕਿ ਉਹਨਾਂ ਦਾ ਕੀਰਤਨ ਨਹੀਂ ਸੁਣਨਾ ਜਾਂ ਨਹੀਂ ਉਹਨਾਂ ਕੋਲੋਂ ਕਰਾਉਣਾ ਕੀਰਤਨ।
ਕੀ ਕੀਰਤਨ ਕਰਾਉਣਾ, ਕੀਰਤਨ ਕਰਨਾ ਜਾਂ ਕੀਰਤਨ ਸੁਣਨਾ ਗੁਨਾਹ ਹੈ, ਪਾਪ ਹੈ? ਅੱਜ ਸਿੱਖ ਕੌਮ ਉਹਨਾਂ ਨੂੰ ਇੱਕ ਕੌਮ ਦਾ ਵੱਡਾ ਸਤਿਕਾਰਯੋਗ ਰਾਗੀ ਮੰਨਦੀ ਹੈ, ਜਿਹੜਾ ਗੁਰਮਤਿ ਦੀ ਵਿਆਖਿਆ ਕਰਨ ਦੇ ਵਿੱਚ ਲਾਜਵਾਬ ਹੈ। ਕੀ ਉਹਨਾਂ ਨੂੰ ਇੰਜ ਅੱਖੋਂ ਪਰੋਖੇ ਕੀਤਾ ਜਾ ਸਕਦਾ ਹੈ? ਤੁਸੀਂ ਐਸੇ ਆਦੇਸ਼ ਕਰਕੇ ਸਿਵਾਏ ਇਸ ਦੇ ਕਿ ਕੌਮ ਦੇ ਵਿੱਚ ਪਾੜ ਪਾਓ, ਕੌਮ ਦੇ ਵਿੱਚ ਹੋਰ ਦੁਬਿਧਾ ਪੈਦਾ ਕਰੋ, ਇਸ ਦਾ ਕੀ ਹੋਏਗਾ ਫਾਇਦਾ? ਉਹਦੇ ਬਾਅਦ ਤੁਸੀਂ ਇੱਕ ਚਿੱਠੀ ਕੱਢ ਦਿੱਤੀ ਕਿ ਜੀ ਉਹਨਾਂ ਦਾ ਕੀਰਤਨ ਨਾ ਕਰਾਵੇ ਕੋਈ। ਲੇਕਿਨ ਕੀ ਜਿਹੜਾ ਇਹ ਓਰੀਜਨਲ ਫੈਸਲਾ ਸੀ, ਮੂਲ ਫੈਸਲਾ ਸੀ, ਜਿਹਦੇ ਉੱਤੇ ਲਿਖਿਆ ਸੀ ਕਿ ਰੋਟੀ ਬੇਟੀ ਦੀ ਸਾਂਝ ਨਾ ਕੀਤੀ ਜਾਵੇ, ਉਹਦੇ ਖਿਲਾਫ ਨਹੀਂ, ਉਹਦੇ ਉਲਟ ਨਹੀਂ? ਜਿਸ ਵੇਲੇ ਸੰਗਤ ਉਹਨਾਂ ਦਾ ਕੀਰਤਨ ਸੁਣਨਾ ਚਾਹੁੰਦੀ ਹੈ, ਤੁਸੀਂ ਕੁਝ ਲੋਕਾਂ ਨੂੰ ਭੇਜ ਕੇ ਉੱਥੇ ਹੱਲਾ ਗੋਲਾ ਕਰਕੇ ਬੰਦ ਕਰਾ ਦਿਓ ਜਾਂ ਇਹੋ ਜਿਹੀਆਂ ਚਿੱਠੀਆਂ ਕਰਕੇ ਬੰਦ ਕਰਾ ਦਿਓ, ਇਹਦੇ ਨਾਲ ਕੀ ਸੰਗਤ ਦੇ ਵਿੱਚ ਖੁਸ਼ੀ ਹੋਏਗੀ? ਸੰਗਤ ਦੇ ਵਿੱਚ ਤੁਹਾਡੀ ਪ੍ਰਮਾਣਿਕਤਾ ਵਧੇਗੀ? ਤੁਹਾਡਾ ਸਤਿਕਾਰ ਵਧੇਗਾ? ਮੈਨੂੰ ਚਿੰਤਾ ਇਹਨਾਂ ਦੇ ਸਤਿਕਾਰ ਦੀ ਨਹੀਂ, ਚਿੰਤਾ ਇਸ ਗੱਲ ਦੀ ਹੈ ਕਿ ਅਕਾਲ ਤਖਤ ਸਾਹਿਬ ਦਾ ਸਤਿਕਾਰ ਤੇ ਫਰਕ ਪੈ ਰਿਹਾ। ਅੱਜ ਉਹਨਾਂ ਦਾ ਮੁੱਦਾ ਉਂਝ ਦਾ ਉਂਝ ਹੈ ਔਰ ਸਿਆਣਪ ਇਹ ਹੋਵੇ ਕਿ ਇਸ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ, ਕਿਉਂਕਿ ਸਿਧਾਂਤਕ ਤੌਰ ਦੇ ਉੱਤੇ ਕਿਸੇ ਨੂੰ ਕੀਰਤਨ ਕਰਨ ਤੋਂ, ਕੀਰਤਨ ਸੁਣਨ ਤੋਂ, ਕੀਰਤਨ ਕਰਾਉਣ ਤੋਂ ਰੋਕਣਾ ਇਹ ਕੋਈ ਗੁਰਮਤਿ ਨਹੀਂ ਹੈ। ਮੈਂ ਬੇਸ਼ੱਕ ਫੈਸਲਾ ਦੇਣ ਦਾ ਅਧਿਕਾਰੀ ਨਹੀਂ ਹਾਂ, ਲੇਕਿਨ ਮੈਂ ਆਪਣੀ ਰਾਏ ਜ਼ਰੂਰ ਦੇ ਸਕਣਾ। ਮੈਂ ਆਪਣੀ ਰਾਏ ਦੇ ਰਿਹਾ ਔਰ ਇਸ ਕਰਕੇ ਦੇ ਰਿਹਾ ਕਿਉਂਕਿ ਬਹੁਤ ਸਾਰੀ ਕੌਮ ਚਾਹੁੰਦੀ ਹੈ ਕਿ ਇਹਨਾਂ ਭਾਵਨਾਵਾਂ ਨੂੰ ਸਾਰਿਆਂ ਤੱਕ ਪਹੁੰਚਾਇਆ ਜਾਵੇ। ਹੁਣ ਦੂਸਰਾ ਮੁੱਦਾ ਸੁਖਬੀਰ ਸਿੰਘ ਬਾਦਲ ਦੇ ਪੇਸ਼ ਹੋਣ ਦਾ। ਸੁਖਬੀਰ ਸਿੰਘ ਬਾਦਲ ਦੇ ਪੇਸ਼ ਹੋਣ ਵਾਸਤੇ ਕੀ ਉਹਨਾਂ ਨੇ ਲਿਖ ਕੇ ਦਿੱਤਾ, ਉਹ ਸੰਗਤ ਅੱਗੇ ਜ਼ਾਹਰ ਨਹੀਂ ਕੀਤਾ ਗਿਆ, ਹਾਲਾਂਕਿ ਜ਼ਾਹਰ ਕਰਨਾ ਚਾਹੀਦਾ ਸੀ। ਲੇਕਿਨ ਜਿੱਥੋਂ ਇਹ ਸਾਰਾ ਵਿਗਾੜ ਪੈਦਾ ਹੋਇਆ, ਸ਼ੁਰੂ ਹੋਇਆ, ਉਹ ਇੱਥੋਂ ਸੀ ਕਿ ਸੱਚਾ ਸੌਦਾ ਸਾਧ ਨੂੰ ਅਕਾਲ ਤਖਤ ਵੱਲੋਂ ਮਾਫ ਕੀਤਾ ਗਿਆ, ਜਿਹੜਾ ਕਿ ਸਿੱਖ ਕੌਮ ਨੂੰ ਪ੍ਰਵਾਨ ਨਹੀਂ ਹੋਇਆ। ਇਹ ਬਿਲਕੁਲ ਗਲਤ ਫੈਸਲਾ ਸੀ, ਇੱਕ ਪਖੰਡ ਕੀਤਾ ਗਿਆ ਸੀ। ਉਹਦੀ ਕੋਈ ਚਿੱਠੀ ਨਹੀਂ ਸੀ। ਉਹਨੇ ਆਪ ਕਿਹਾ ਕਿ ਮੇਰੇ ਕੋਲ ਇੱਕ ਦਸਤਖਤ ਕਰਾ ਕੇ ਲੈ ਗਏ ਨੇ, ਮੈਂ ਕੋਈ ਮਾਫੀ ਨਹੀਂ ਮੰਗੀ। ਉਹਨੇ ਬਿਆਨ ਦਿੱਤਾ ਬਾਅਦ ਦੇ ਵਿੱਚ।
ਔਰ ਬਾਅਦ ਦੇ ਵਿੱਚ ਕਿਸੇ ਜਥੇਦਾਰ ਨੇ ਵਿੱਚੋਂ ਇੱਥੋਂ ਤੱਕ ਪ੍ਰੈਸ ਨੂੰ ਕਿਹਾ ਕਿ ਮੇਰਾ ਨਾਂ ਨਾ ਲੈਣਾ ਜੀ, ਅਸਲ ਦੇ ਵਿੱਚ ਸਾਡੇ ਕੋਲੋਂ ਜ਼ਬਰਦਸਤੀ ਫੈਸਲਾ ਕਰਾਇਆ ਗਿਆ। ਭਾਵੇਂ ਜ਼ਬਰਦਸਤੀ ਕਰਾਇਆ ਗਿਆ ਤੇ ਭਾਵੇਂ ਆਪਣੀ ਮਰਜ਼ੀ ਨਾਲ ਕੀਤਾ, ਸਭ ਤੋਂ ਪਹਿਲਾਂ ਗੁਨਾਹਗਾਰ ਉਹ ਜਥੇਦਾਰ ਨੇ ਜਿਨ੍ਹਾਂ ਨੇ ਉਹ ਫੈਸਲਾ ਕੀਤਾ ਸੀ। ਅਗਰ ਕਿਸੇ ਨੂੰ ਸੱਦਣਾ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਸੱਦਣਾ ਚਾਹੀਦਾ, ਜਿਹੜੇ ਉਸ ਵੇਲੇ ਉਹ ਪੰਜ ਸਿੰਘ ਸਾਹਿਬਾਨ ਬਣੇ ਸਨ। ਉਹ ਆ ਕੇ ਦੱਸਣ ਕਿ ਉਹਨਾਂ ਨੇ ਕਿਵੇਂ ਮਾਫ ਕਰਤਾ ਸੀ ਉਹਨੂੰ, ਕਿਉਂ ਮਾਫ ਕਰਤਾ ਸੀ। ਤੇ ਜੇ ਉਹ ਕਹਿੰਦੇ ਨੇ ਵੀ ਸਾਡੇ ਉੱਤੇ ਜ਼ੋਰ ਪਾਇਆ ਗਿਆ ਸੀ, ਤਾਂ ਫਿਰ ਸੁਖਬੀਰ ਸਿੰਘ ਬਾਦਲ ਦੀ ਵਾਰੀ ਆਉਂਦੀ ਹੈ। ਪਰ ਇੱਕ ਵੱਡਾ ਸਵਾਲ ਉੱਥੇ ਪੈਦਾ ਹੋ ਜਾਏਗਾ, ਖੜ੍ਹਾ ਹੋ ਜਾਏਗਾ ਕਿ ਜੇ ਸੁਖਬੀਰ ਸਿੰਘ ਬਾਦਲ ਦੇ ਜ਼ੋਰ ਪਾਉਣ ਤੇ, ਉਹਦੇ ਪ੍ਰਭਾਵ ਥੱਲੇ ਫੈਸਲੇ ਕੀਤੇ ਜਾਂਦੇ ਨੇ, ਤੇ ਫਿਰ ਤੁਸੀਂ ਫੈਸਲਾ ਜਿਹੜਾ ਕਰੋਗੇ ਉਹਦੀ ਕੀ ਅਹਿਮੀਅਤ ਹੋਏਗੀ? ਤੁਸੀਂ ਜਦ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋ ਔਰ ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਬਾਦਲ ਦਲ ਦਾ ਹੈ, ਤੁਸੀਂ ਕਿਵੇਂ ਉਹਨਾਂ ਦੇ ਫੈਸਲਿਆਂ ਤੋਂ ਬਾਹਰ ਜਾ ਸਕੋਗੇ? ਅਸੀਂ ਅੱਜ ਨਹੀਂ, ਕਈ ਸਮੇਂ ਤੋਂ ਦੇਖ ਰਹੇ ਹਾਂ ਕਿ ਰਾਤ ਨੂੰ ਸੌਂਦੇ ਨੇ ਤੇ ਜਥੇਦਾਰ ਸਾਹਿਬ ਹੁੰਦੇ ਨੇ, ਸਵੇਰੇ ਉੱਠਦੇ ਨੇ ਤੇ ਜਥੇਦਾਰੀ ਖਤਮ ਹੋ ਗਈ ਹੁੰਦੀ ਹੈ। ਇੰਨੀ ਕੁ ਵੁੱਕਤ ਉਹਨਾਂ ਨੇ ਰੱਖੀ ਹੋਈ ਹੈ। ਦੁਨੀਆ ਦੇ ਵਾਸਤੇ ਕਿਹਾ ਜਾ ਰਿਹਾ ਹੋਏਗਾ ਕਿ ਸਰਵਉੱਚ ਅਹੁਦਾ ਹੈ, ਸਭ ਤੋਂ ਸਰਵਉੱਚ ਨੇ ਜਥੇਦਾਰ ਸਾਹਿਬ, ਲੇਕਿਨ ਉਹਨਾਂ ਦੇ ਸਾਹਮਣੇ ਕੀ ਅਹਿਮੀਅਤ ਹੈ, ਇਹਨੂੰ ਕੌਮ ਚੰਗੀ ਤਰ੍ਹਾਂ ਜਾਣਦੀ ਹੈ, ਚੰਗੀ ਤਰ੍ਹਾਂ ਸਮਝਦੀ ਹੈ। ਸਭ ਤੋਂ ਪਹਿਲਾਂ ਤਾਂ ਕਿਤਨੀ ਹੈਰਾਨਗੀ ਦੀ ਗੱਲ ਹੈ ਕਿ ਜਿਹੜੀ ਸਾਡੀ ਸਰਵਉੱਚ ਸੰਸਥਾ ਹੈ, ਉਹਦੇ ਮੁੱਖ ਸੇਵਾਦਾਰ ਲਾਉਣ ਦਾ ਜਾਂ ਜਥੇਦਾਰ ਸਾਹਿਬ ਕਹੀਏ ਲਾਉਣ ਦਾ ਕੋਈ ਵਿਧੀ ਵਿਧਾਨ ਨਹੀਂ। ਉਹਨਾਂ ਦਾ ਕਾਰਜ ਖੇਤਰ ਕੀ ਹੈ, ਉਹਨਾਂ ਨੇ ਕਿਵੇਂ ਕੰਮ ਕਰਨਾ, ਉਹਦਾ ਕੋਈ ਵਿਧੀ ਵਿਧਾਨ ਨਹੀਂ। ਇਹ ਜਦੋਂ ਕੋਈ ਜਥੇਦਾਰ ਥਾਪਿਆ ਜਾਂਦਾ ਹੈ, ਸਭ ਤੋਂ ਪਹਿਲਾ ਹੁਕਮ ਇਹ ਕਰਦਾ ਹੈ ਕਿ ਜੀ ਤੁਸੀਂ ਵਿਧੀ ਵਿਧਾਨ ਬਣਾਓ। ਜੇ ਸੱਚਮੁੱਚ ਤੁਸੀਂ ਅਕਾਲ ਤਖਤ ਸਾਹਿਬ ਦਾ ਇੰਨਾ ਸਤਿਕਾਰ ਕਰਦੇ ਹੋ, ਉਹਨੂੰ ਸਰਵਉੱਚ ਸਮਝਦੇ ਹੋ ਜਥੇਦਾਰ ਨੂੰ, ਤੇ ਫਿਰ ਅੱਜ ਤੱਕ ਕਿਸੇ ਨੇ ਫੈਸਲਾ ਤਾਂ ਉਹਦਾ ਮੰਨਿਆ ਨਹੀਂ, ਉਹਦਾ ਵਿਧੀ ਵਿਧਾਨ ਬਣਿਆ ਨਹੀਂ। ਇਹ ਕਿਉਂ ਨਹੀਂ ਵਿਧੀ ਵਿਧਾਨ ਬਣਾਇਆ ਜਾ ਰਿਹਾ? ਕਿਉਂਕਿ ਸ਼੍ਰੋਮਣੀ ਕਮੇਟੀ ਨੂੰ ਡਰ ਹੈ ਕਿ ਉਹਨਾਂ ਦੇ ਕਬਜ਼ੇ ਹੱਥੋਂ ਨਿਕਲ ਜਾਏਗੀ ਇਹ ਪੋਸਟ, ਇਹ ਅਹੁਦਾ। ਫਿਰ ਉਹਦੀ ਕੀ ਅਹਿਮੀਅਤ ਰਹਿ ਗਈ? ਕਦੋਂ ਬਣੇਗਾ ਵਿਧੀ ਵਿਧਾਨ? ਕੌਣ ਬਣਾਏਗਾ? ਕੀ ਸਦਾ ਇੰਜ ਹੀ ਚੱਲਦਾ ਰਹੇਗਾ ਵੀ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਫੈਸਲੇ ਕੀਤੇ ਜਾਣ? ਇਹ ਗੱਲਾਂ ਨੇ ਜਿਹੜੀਆਂ ਬੜੀਆਂ ਸੋਚਣ ਵਿਚਾਰਨ ਵਾਲੀਆਂ ਨੇ। ਕੀ ਇਹਦੇ ਵਾਸਤੇ ਭੂਮਿਕਾ ਨਹੀਂ ਤਿਆਰ ਕਰ ਲਈ ਗਈ ਕਿ ਪਹਿਲਾਂ ਅਕਾਲ ਤਖਤ ਸਾਹਿਬ ਤੇ ਬਾਹਰ ਸਟੇਜ ਲੱਗ ਜਾਏ, ਉੱਥੇ ਜਿਵੇਂ ਪਿਛਲੀ ਵਾਰੀ ਫੈਸਲਾ ਹੋਇਆ, ਉੱਥੇ ਪਰ ਸੁਖਬੀਰ ਸਿੰਘ ਬਾਦਲ ਪੇਸ਼ ਹੋਵੇ ਤੇ ਸਾਰਾ ਮੀਡੀਆ ਦੇਖੇ, ਸਾਰੀ ਪ੍ਰੈਸ ਦੇਖੇ ਵੀ ਉਹ ਨਿਮਾਣਾ ਸਿੱਖ ਬਣ ਕੇ ਪੇਸ਼ ਹੋਇਆ ਤੇ ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਉਹਨੂੰ ਮਾਫ ਕਰ ਦਿੱਤਾ ਹੈ, ਹੁਣ ਇਸ ਕਰਕੇ ਕੌਮ ਨੂੰ ਉਹਨੂੰ ਪ੍ਰਵਾਨ ਕਰ ਲਵੇ। ਕੀ ਇਹ ਉਹਨੂੰ ਦੁਬਾਰਾ ਤੋਂ ਐਸਟੈਬਲਿਸ਼ ਕਰਨ, ਇੱਕ ਐਸਾ ਵਿਅਕਤੀ, ਇੱਕ ਐਸੀ ਪਾਰਟੀ ਜਿਹਨੂੰ ਕੌਮ ਪੂਰੀ ਤਰ੍ਹਾਂ ਰਿਜੈਕਟ ਕਰ ਚੁੱਕੀ ਹੈ, ਉਹਨੂੰ ਦੁਬਾਰਾ ਸਥਾਪਿਤ ਕਰਨ ਦੀ ਕੋਸ਼ਿਸ਼ ਨਹੀਂ, ਜਿਹੜੀ ਕੌਮੀ ਭਾਵਨਾਵਾਂ ਦੇ ਉਲਟ ਹੈ? ਅੱਜ ਕੌਮ ਦੇ ਮਨ ਦੇ ਵਿੱਚ ਬਹੁਤ ਸਾਰੀਆਂ ਇਸ ਬਾਰੇ ਸ਼ੰਕੇ ਨੇ, ਬਹੁਤ ਸਾਰੇ ਸਵਾਲ ਨੇ, ਜਿਨ੍ਹਾਂ ਦਾ ਜਵਾਬ ਕੌਮ ਚਾਹੁੰਦੀ ਹੈ ਔਰ ਉਹ ਵੇਖ ਰਹੀ ਹੈ, ਤੁਹਾਡੇ ਵੱਲ ਵੇਖ ਰਹੀ ਹੈ, ਇਹਨਾਂ ਜਥੇਦਾਰ ਸਾਹਿਬਾਨ ਵੱਲ ਕਿ ਇਹ ਕੌਮ ਨੂੰ ਕਿਸ ਪਾਸੇ ਲੈ ਕੇ ਜਾਂਦੇ ਨੇ। ਗੱਲ ਸਿਰਫ ਇੱਥੋਂ ਤੱਕ ਨਹੀਂ ਕਿ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਕੀ ਉਹਦੇ ਨਾਲ ਕਰੋਗੇ। ਗੱਲ ਇੱਥੇ ਤੱਕ ਹੈ ਕਿ ਇਸ ਦੇ ਉੱਤੇ, ਕੌਮ ਦੇ ਉੱਤੇ ਇਸ ਦਾ ਕੀ ਪ੍ਰਭਾਵ ਪਏਗਾ, ਕੌਮ ਉਸ ਨੂੰ ਕਿਸ ਰੂਪ ਵਿੱਚ ਐਕਸੈਪਟ ਕਰੇਗੀ, ਉਹਦੇ ਨਾਲ ਅਕਾਲ ਤਖਤ ਸਾਹਿਬ ਦਾ ਸਤਿਕਾਰ ਵਧੇਗਾ ਜਾਂ ਘਟੇਗਾ, ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੇ ਕੌਮ ਦਾ ਵਿਸ਼ਵਾਸ ਵਧੇਗਾ ਜਾਂ ਘਟੇਗਾ। ਇਹ ਸਾਰੀਆਂ ਗੱਲਾਂ ਬੜੀਆਂ ਸੋਚਣ ਵਾਲੀਆਂ, ਵਿਚਾਰਨ ਵਾਲੀਆਂ ਨੇ। ਖਾਲਸਾ ਜੀ, ਮੈਂ ਇਸ ਕਰਕੇ ਹੀ ਇਹ ਮੁੱਦਾ ਤੁਹਾਡੇ ਸਾਹਮਣੇ ਲੈ ਕੇ ਆਇਆ, ਤੁਹਾਡੇ ਦਰਬਾਰ 'ਚ ਰੱਖਿਆ, ਕਿਉਂਕਿ ਅਸਲ ਫੈਸਲਾ ਕਰਨ ਵਾਲੀ ਖਾਲਸਾ ਪੰਥ ਹੈ, ਸਿੱਖ ਕੌਮ ਹੈ। ਮੈਂ ਆਪਣੇ ਵੱਲੋਂ ਜੋ ਮੇਰੇ ਕੋਲ ਸੁਨੇਹੇ ਆਏ, ਕੋਈ ਟੈਲੀਫੋਨ ਆਏ ਵੀ ਇਸ ਬਾਰੇ ਗੱਲ ਕਰੋ, ਉਹ ਸਾਰੀਆਂ ਸੰਗਤ ਦੀਆਂ ਭਾਵਨਾਵਾਂ ਜਿਹੜੀਆਂ ਸਮੂਹਿਕ ਤੌਰ ਦੇ ਉੱਤੇ ਇੱਥੇ ਪੇਸ਼ ਕਰ ਦਿੱਤੀਆਂ ਨੇ। ਔਰ ਮੈਂ ਆਸ ਕਰਦਾ ਜਿੱਥੇ ਸੰਗਤ ਆਪਣੇ ਕਮੈਂਟਸ ਦੇ ਨਾਲ, ਆਪਣੇ ਸੁਝਾਵਾਂ ਦੇ ਨਾਲ ਇਹਨਾਂ ਜਥੇਦਾਰ ਸਾਹਿਬਾਨ ਨੂੰ ਵੀ ਕੋਈ ਰਾਹ ਦਿਖਾਉਣ ਦੀ ਕੋਸ਼ਿਸ਼ ਕਰੇਗੀ, ਉਹਨਾਂ ਤੇ ਪ੍ਰਭਾਵ ਪਾਏਗੀ ਕਿ ਉਹ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਰੋਲਣ ਨਾ, ਅਕਾਲ ਤਖਤ ਸਾਹਿਬ ਦੇ ਸਤਿਕਾਰ ਨੂੰ ਕਿਸੇ ਤਰ੍ਹਾਂ ਵੀ ਘਟਣ ਨਾ ਦੇਣ। ਉੱਥੇ ਇਹ ਸਿੰਘ ਸਾਹਿਬਾਨ, ਖਿਮਾ ਕਰਨਾ, ਅਸੀਂ ਇਹ ਲਫ਼ਜ਼ ਨਿਯਤ ਕਰ ਲਏ। ਅਸਲ ਦੇ ਵਿੱਚ ਪ੍ਰਿੰਸੀਪਲ ਹਰਭਜਨ ਸਿੰਘ ਕਿਹਾ ਕਰਦੇ ਸਨ ਕਿ ਸਿੰਘ ਸਾਹਿਬ ਅਖਵਾਉਣ ਦਾ ਅਧਿਕਾਰ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਤੱਕ ਗੁਰੂ ਸਾਹਿਬ ਆਪ ਸਿੰਘ ਸਾਹਿਬ ਹੁੰਦੇ ਸਨ, ਸਿੰਘਾਂ ਦੇ ਸਾਹਿਬ, ਸਿੰਘਾਂ ਦੇ ਮਾਲਕ, ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਸਿੰਘਾਂ ਦੇ ਮਾਲਕ ਨੇ। ਅਸੀਂ ਕਿਉਂਕਿ ਉਹਨਾਂ ਵਾਸਤੇ ਕੁਝ ਲਫ਼ਜ਼ ਚੋਣਵੇਂ ਕਰ ਲਏ ਨੇ, ਉਸ ਮਜਬੂਰੀ 'ਚ ਮੈਨੂੰ ਵਰਤਣੇ ਪੈ ਰਹੇ ਨੇ, ਇਹ ਮੈਂ ਆਪਣੀ ਭਾਵਨਾ 'ਚੋਂ ਨਹੀਂ ਕਹਿ ਰਿਹਾ।
ਬਸ ਦਾਸ ਦੇ ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ। ਵਿਚਾਰਾਂ ਕਰਦਿਆਂ ਮੇਰੇ ਕੋਲੋਂ ਵੀ ਕਈ ਭੁੱਲਾਂ ਹੋਈਆਂ ਹੋਣਗੀਆਂ, ਮੈਂ ਦੋ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ, ਲੇਕਿਨ ਕੌਮ ਦੀਆਂ ਭਾਵਨਾਵਾਂ ਪਹੁੰਚਾਉਣਾ ਬੜਾ ਜ਼ਰੂਰੀ ਸੀ। ਆਖਿਰ ਦੇ ਉੱਤੇ ਇੱਕ ਬੇਨਤੀ, ਦਾਸ ਦੇ ਚੈਨਲ Sanehra TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਜ ਦੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕੌਮ ਦੇ ਵਿੱਚ ਇਸ ਬਾਰੇ ਜਾਗ੍ਰਿਤੀ ਆ ਸਕੇ, ਕੌਮ ਸੱਚ ਨੂੰ ਪਛਾਣ ਸਕੇ। ਔਰ ਫੇਸਬੁੱਕ ਦੇ ਉੱਤੇ ਵੀ ਮੇਰਾ ਪੇਜ ਹੈ Sanehra TV ਦੇ ਨਾਂ ਦੇ ਉੱਤੇ ਹੀ, ਉਸ ਨੂੰ ਵੀ ਲਾਈਕ ਕਰਿਆ ਕਰੋ ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸੱਚ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰਨ ਦਾ ਹੌਸਲਾ ਬਣਿਆ ਰਵੇ। ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।